ਕਹਿੰਦੇ ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗੁਰਮੁਖਾ ਜੇ ਦਿਨੇ ਨਹੀਂ ਪੜ੍ਹੀ ਗਈ ਦੁਪਹਿਰੇ ਪੜ੍ਹ, ਜੇ ਦੁਪਹਿਰੇ ਨਹੀਂ ਪੜ੍ਹੀ ਗਈ ਸ਼ਾਮ ਪੜ੍ਹ। ਪਰਮਾਤਮਾ ਦੇ ਨਾਮ ਦਾ ਕੋਈ ਟਾਈਮ ਨਹੀਂ, ਕਿਉਂਕਿ ਗੁਰਮੁਖੋ ਪਤਾ ਨਹੀਂ ਸਾਡਾ ਅਖੀਰਲਾ ਸਵਾਸ ਕਿਹੜਾ ਹੋਵੇ। ਮੈਂ ਆਪਣੇ ਨਿੱਜੀ ਤੌਰ ਤੇ ਮੈਂ ਨਾਲ ਮਾਫੀ ਵੀ ਮੰਗਦਾ ਹੁੰਦਾ ਵੀ ਆਪਾਂ ਸਰੀਰ ਦੀ ਕਿਰਿਆ ਸਾਧਨ ਚੱਲਿਆ ਨਾ, ਉਦੋਂ ਵੀ ਉਪਰਾਲਾ ਕਰਿਆ ਪਰ ਇਹ ਸਾਡੀ ਮੂੰਹ ਤੇ ਮੂਲ ਮੰਤਰ ਦਾ ਪਾਠ ਹੋਵੇ, ਕੀ ਪਤਾ ਸਾਡਾ ਅਖੀਰਲਾ ਸਵਾਸ ਕਿਹੜਾ ਹੈ। ਇਸ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਵੀ ਸਾਡਾ ਅਖੀਰਲਾ ਸਵਾਸ ਕਿਹੜਾ ਹੈ। ਤੇ ਗੁਰਬਾਣੀ ਕਹਿੰਦੀ ਅੰਤ ਕਾਲ ਨਰੈਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਤੇ ਫਿਰ ਕੀ ਹੋਵੇਗਾ? ਬਦਤ ਲੋਚਨ ਤੇ ਨਰ ਮੁਕਤਾ, ਪਿਤੰਬਰ ਵਾਂ ਕੇ ਹਿਰਦੇ ਬਸੇ, ਉਹ ਮੁਕਤ ਹੋ ਜਾਏਗਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਨਹੀਂ ਵੀ ਫਲਾਨਾ ਸ਼ਬਦ ਚੰਗਾ ਤੇ ਫਲਾਨਾ ਮਾੜਾ, ਸਾਰੀ ਬਾਣੀ ਹੈ ਹੀ ਅੰਮ੍ਰਿਤ ਰੂਪ। ਪਰ ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਜੋ ਗੁਰੂ ਕੀ ਬਾਣੀ ਕਹਿੰਦੀ ਇਹਨੂੰ ਮੰਨੇਗਾ ਤੇਰੀ ਕਲਿਆਣ ਕਰੇਗੀ। ਜਿਸ ਪੰਚਮ ਪਾਤਸ਼ਾਹ ਮਹਾਰਾਜ ਸ਼ਹੀਦੀ ਦੇ ਸੰਬੰਧ ਵਿੱਚ ਆਪਾਂ ਇੱਥੇ ਇਕਾਗਰ ਹੋਏ ਆ, ਇਕੱਠੇ ਹੋਏ ਆ, ਉਹਨਾਂ ਨੂੰ ਪੁੱਛਿਆ ਵੀ ਮਹਾਰਾਜ ਲੋਕੀ ਤੁਹਾਨੂੰ ਰੱਬ ਕਰਕੇ ਮੰਨਦੇ ਹਨ। ਗੁਰਮੁਖੋ ਧਰਮਾਂ ਗ੍ਰੰਥਾਂ ਦਾ ਮੁਤਾਲਿਆ ਕਰੀਏ ਨਾ, ਤੇ ਦਸਮ ਗ੍ਰੰਥ ਵਿੱਚ ਵਿਸ਼ਨੂੰ ਦੇ 24 ਅਵਤਾਰਾਂ ਦਾ ਜ਼ਿਕਰ ਹੈ, ਬ੍ਰਹਮਾ ਦੇ 7 ਅਵਤਾਰਾਂ ਦਾ ਜ਼ਿਕਰ ਹੈ। ਆ ਮੈਂ ਦਸਮ ਦੀ ਗੱਲ ਕੀਤੀ, ਕਈਆਂ ਨੂੰ ਤਾਪ ਚੜ੍ਹ ਜਾਂਦਾ ਦਸਮ ਦੇ ਨਾਂ ਤੇ। ਇਹ ਗਿਆਨੀ ਵੀ ਦਸਮ ਦਾ ਹਮਾਇਤੀ ਜਾਪਦਾ, ਉਹ ਤੁਹਾਡਾ ਬੇੜਾ ਗਰਕ ਹੋ ਜੇ ਮਸੰਦੋ, ਵੀ ਜੇ ਦਸਵੀਂ ਛੱਡ ਦਿੱਤਾ ਤੇ ਜਾਪ ਸਾਹਿਬ ਕਿੱਥੋਂ ਲੈ ਕੇ ਆਓਗੇ? ਜੇ ਦਸਮ ਦੀ ਬਾਣੀ ਨਾਲ ਅਲਰਜੀ ਹੈ ਤੇ 24 ਸਾਹਿਬ ਕਿੱਥੋਂ ਪੜੋਗੇ? ਜੇ ਦਸਮ ਦੀ ਬਾਣੀ ਤੁਹਾਨੂੰ ਚੁੱਭਦੀ ਹੈ ਤੇ ਸੋਈਏ ਕਿੱਥੋਂ ਪੜੋਗੇ? ਜੇ ਦਸਮ ਦੀ ਬਾਣੀ ਤੁਹਾਨੂੰ ਪਰੇਸ਼ਾਨ ਕਰਦੀ ਹੈ, ਅਰਦਾਸ ਕਿੱਥੋਂ ਕਰੋਗੇ? ਰਮਾਇਣ ਦੀ ਪੋਥੀ ਲਿਆਓਗੇ? ਗੁਰੂ ਸਾਨੂੰ ਸਮੱਤ ਬਖਸ਼ੇ, ਸਾਡੇ ਤੇ ਰਹਿਮਤ ਕਰੇ, ਅਸੀਂ ਗੁਰੂ ਕੀ ਬਾਣੀ ਤੇ ਕਿੰਤੂ ਨਾ ਕਰੀਏ। ਗਿਆਨੀ ਜੀ ਤੁਸੀਂ ਕਾਹਲੇ ਨਾ ਪਿਆ ਕਰੋ, ਤੁਸੀਂ ਬੜੇ ਜਜ਼ਬਾਤੀ ਹੋ, ਕਥਾ ਕਰਦੇ। ਅਸੀਂ ਦਸਮ ਦੇ ਉਲਟ ਨਹੀਂ, ਅਸੀਂ ਤਾਂ ਚਲਿੱਤਰਾਂ ਨੂੰ ਮਾੜਾ ਕਹਿੰਦੇ ਆ, ਉਹ ਨਾ ਮੰਨੋ। ਭਲਿਓ ਪੁਰਸ਼ੋ ਤੁਸੀਂ ਬੜੇ ਖੋਜੀ ਹੋ, ਤੁਹਾਡਾ ਧੰਨਵਾਦ, ਤੁਹਾਡੀ ਖੋਜ ਦਾ ਧੰਨਵਾਦ। ਪਰ ਗੁਰਬਾਣੀ ਵਿੱਚ ਇੱਕ ਪੰਕਤੀ ਆਉਂਦੀ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਦੁਹਾਗਣੀ ਤੁਮ ਕੋ ਰੈਣ ਵਿਹਾਏ। ਇਹ ਸ਼ਬਦ ਦੀ ਸਾਰੀ ਵਿਆਖਿਆ ਚਰਿੱਤਰ 'ਚ, ਜਿਹਨੂੰ ਤੁਸੀਂ ਮਾੜਾ ਕਹਿੰਦੇ ਹੋ, ਇਹ ਸਾਰੇ ਸ਼ਬਦ ਦੀ ਅਕਾਲ ਤਖਤ ਦੀ ਜਿਹੜੀ ਐਸ ਪਾਸੇ ਤੇ ਪੌੜੀਆਂ ਚੜ੍ਹੀ ਦੀਆਂ ਸੀ ਨਾ, ਉੱਥੇ ਲਿਖਿਆ ਨਾ ਸੁਧ ਜਬ ਤੇ ਹਮ ਲਈ, ਦਸਮ ਦੀ ਬਾਣੀ ਇਹ ਕੀ ਕਹਿੰਦੀ, ਕਰੈਕਟਰ ਕਿੰਨਾ ਉੱਚ। ਸੁਧ ਜਬ ਤੇ ਹਮ ਲਈ ਬਚਨ ਗੁਰਦੈ ਹਮਾਰੇ, ਪੂਤ ਇਹੀ ਪ੍ਰਣ ਤੋਏ ਪ੍ਰਾਣ ਜਬਲਾ ਖੜਥਾਰੇ, ਨਿਜ ਨਾਰੀ ਕੇ ਸਾਥ ਨਿਹੋ ਤੁਮ ਨਿਤ ਬਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਈਓ। ਗੁਰੂ ਕੇ ਸਿੱਖਾ, ਸੁਪਨੇ ਦੇ ਵਿੱਚ ਵੀ ਪਰਾਏ ਬਿਸਤਰੇ ਤੋਂ ਪਰਹੇਜ਼ ਰੱਖੀਂ, ਕਿਉਂਕਿ ਸਾਨੂੰ ਹਦਾਇਤ ਹੈ, ਪਰ ਤੇਰੇ ਰੂਪ ਨਾ ਪੇਖੇ ਨੇਤਰ। ਤੇ ਭਾਈ ਗੁਰਦਾਸ ਜੀ ਕਹਿੰਦੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਵੇਖਣਾ ਮਾੜਾ ਨਹੀਂ, ਵੇਖ ਜਿਹੜੀ ਸਾਹਮਣੇ ਬੈਠੀ ਹੈ ਮੇਰੀ ਧੀ ਵਰਗੀ ਹੈ, ਜਿਹੜੀ ਪਿੱਛੇ ਬੈਠੀ ਹੈ ਮੇਰੀ ਮਾਂ ਵਰਗੀ ਹੈ, ਜਿਹੜੀ ਐਸ ਪਾਸੇ ਬੈਠੀ ਹੈ ਮੇਰੀ ਬਿਲਕੁਲ ਭੈਣ ਵਰਗੀ ਹੈ। ਗੁਰੂ ਕੇ ਸਿੱਖਾ, ਇਹ ਤੇਰੀ ਸੋਚ ਹੋਵੇ। ਇਹ ਦਸਮ ਦੀ ਬਾਣੀ ਦੇ ਉਹ ਸ਼ਬਦ ਨੇ ਸਾਨੂੰ ਸੇਧ ਦਿੱਤੀ ਹੈ। ਲੋੜ ਤਾਂ ਸਾਡੀ ਆਪਣੀ ਸੋਚ ਦੀ, ਕਿਉਂਕਿ ਆਪਾਂ ਇੱਕ ਸ਼ਲੋਕ ਪੜ੍ਹਦੇ ਹਾਂ, ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਜਿਹੋ ਜਿਹੀ ਬੰਦੇ ਦੀ ਵਿਚਾਰਧਾਰਾ, ਉਹਦੇ ਮੁਤਾਬਕ ਉਹ ਬੰਦਾ ਉਹਨੂੰ ਇੰਟਰਪ੍ਰੈਟ ਕਰਦਾ ਹੈ। ਗੁਰੂ ਸਾਡੇ ਤੇ ਕਿਰਪਾ ਕਰੇ।